ਸਾਰੇ ਦੇਖਣ ਵਾਲੇ ਸੱਜਣਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਅੱਜ ਜਿਹੜੀ ਮੈਂ ਪਲੇਲਿਸਟ ਕਰਨ ਲੱਗਾ, ਇਹ ਬੱਚਿਆਂ ਲਈ ਬੜੀ ਇੰਟਰਸਟਿੰਗ ਹੈ ਕਿ ਅਸੀਂ ਜੇ ਸੋਚੀਏ, ਜੇ ਅਸੀਂ ਇੱਕ ਰੁੱਖ ਦੇ ਕੋਲੋਂ ਲੰਘੀਏ ਤੇ ਰੁੱਖ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹੋਵੇ, ਤੇ ਅਸੀਂ ਉਹਦੇ ਕੋਲੋਂ ਕਿਹੜੇ ਸਵਾਲ ਪੁੱਛਾਂਗੇ? ਅਸੀਂ ਸਾਰੇ ਜਣੇ ਹੀ, ਭਾਵੇਂ ਕਿਸੇ ਉਮਰ ਵਿੱਚ ਹੀ ਹੋਈਏ, ਅਸੀਂ ਰੁੱਖਾਂ ਦੇ ਕੋਲੋਂ ਲੰਘਦੇ ਹਾਂ, ਰੁੱਖਾਂ ਨੂੰ ਦੇਖਦੇ ਹਾਂ, ਰੁੱਖਾਂ ਦੀ ਛਾਂ ਮਾਣਦੇ ਹਾਂ। ਰੁੱਖਾਂ ਨਾਲ ਸਾਡਾ ਇੱਕ ਬੜਾ ਇੰਪੋਰਟੈਂਟ ਰਿਲੇਸ਼ਨਸ਼ਿਪ ਹੈ। ਸੋ ਅਸੀਂ ਇਸ ਸੀਰੀਜ਼ ਵਿੱਚ ਜਿਹੜੇ ਸਵਾਲ ਜਵਾਬ ਹੈ ਰੁੱਖ ਨਾਲ ਕਰਨੇ, ਅਸੀਂ ਉਹ ਡਿਸਕਸ ਕਰਾਂਗੇ। ਸੋ ਪਹਿਲੀ ਗੱਲ ਅੱਜ ਕੁਐਸਚਨ ਇਹ ਹੈ ਕਿ ਰੁੱਖ ਹੈ ਕੀ? ਅਸੀਂ ਰੁੱਖ ਦੇਖਿਆ, ਬੜੇ ਇੰਪੋਰਟੈਂਟ ਆ, ਬੜੀ ਮਜ਼ੇਦਾਰ ਆ, ਦੇਖਣ ਨੂੰ ਹਰ ਵੇਲੇ ਬਹੁਤ ਚੰਗਾ ਲੱਗਦਾ। ਕਈ ਤਰ੍ਹਾਂ ਦੇ ਰੁੱਖ ਹੁੰਦੇ ਆ। ਅਸੀਂ ਜੇ ਦੇਖੀਏ ਕਿ ਰੁੱਖ ਹੈ ਕੀ, ਰੁੱਖ ਇੱਕ ਵੱਡੀ ਸਾਰਾ ਸਟਰਕਚਰ ਹੈ, ਵੱਡੀ ਸਾਰੀ ਇੱਕ ਸਾਨੂੰ ਚੀਜ਼ ਦੇਖਣ ਨੂੰ ਮਿਲਦੀ ਹੈ ਜਿਹੜੀ ਸਾਡੇ ਨਾਲੋਂ ਕਈ ਵਾਰੀ ਵੱਡੀ, ਬਹੁਤ ਵੱਡੀ ਹੁੰਦੀ ਹੈ। ਉਹਦਾ ਇੱਕ ਲੱਕੜ ਦਾ ਸਟਰਕਚਰ ਹੁੰਦਾ ਹੈ ਜਿਹਦੇ ਵਿੱਚ ਉਹ ਖੜਾ, ਤਣਾ ਜਿਹਨੂੰ ਕਹਿੰਦੇ ਆ, ਉਹ ਇੰਨਾ ਉੱਚਾ ਹੁੰਦਾ, ਉਹ ਵੁੱਡ ਟਿਸ਼ੂ ਹੈ, ਬਿਲਕੁਲ ਐਨ ਉੱਪਰ ਤੱਕ ਫੈਲਿਆ ਹੋਇਆ। ਉਹਦਾ ਇੱਕ ਜੜ੍ਹਾਂ ਦਾ ਸਿਸਟਮ ਹੈ ਜਿਹੜਾ ਉਹਨੂੰ ਜਕੜ ਕੇ ਰੱਖਦਾ, ਜਿਹੜਾ ਕਿਧਰੇ ਉਹਨੂੰ ਹਿੱਲਣ ਨਹੀਂ ਦਿੰਦਾ। ਬੜਾ ਪਿਆਰਾ ਸਿਸਟਮ ਹੈ। ਉਹਦੀਆਂ ਟਾਹਣੀਆਂ ਹੈਗੀਆਂ, ਉਹਦੇ ਪੱਤੇ ਹੈਗੇ ਆ, ਪੱਤੇ ਕਈ ਵਾਰੀ ਆਉਂਦੇ ਆ, ਕਈ ਜਾਂਦੇ ਆ ਸੀਜ਼ਨ ਦੇ ਮੁਤਾਬਿਕ। ਸੋ ਇਹ ਸਾਰੀਆਂ ਚੀਜ਼ਾਂ ਇੱਕ ਦਰਖਤ ਜਾਂ ਇੱਕ ਪੇੜ ਜਾਂ ਇੱਕ ਰੁੱਖ ਨੂੰ ਬਣਾਉਂਦੀਆਂ। ਸੋ ਰੁੱਖ ਨਾਲ ਗੱਲਾਂ ਅਸੀਂ ਕੀ ਕਰਨੀਆਂ, ਇਹ ਇੰਪੋਰਟੈਂਟ ਹੈ। ਇਸ ਛੋਟੀ ਜਿਹੀ ਵੀਡੀਓ ਵਿੱਚ ਮੈਂ ਅਗਲਾ ਕੁਐਸਚਨ ਦੱਸ ਦਿੰਦਾ ਕਿ ਅਗਲਾ ਕੁਐਸਚਨ ਅਸੀਂ ਇਹ ਕਰਨਾ ਹੈ ਕਿ ਰੁੱਖ ਨੂੰ ਅਸੀਂ ਪਹਿਲਾ ਕੁਐਸਚਨ ਕਰੀਏ ਕਿ ਬਾਈ ਤੂੰ ਸਾਹ ਕਿੱਦਾਂ ਲੈਂਦਾ, ਤੂੰ ਐਡਾ ਵੱਡਾ ਹੋ ਗਿਆ, ਆਫਟਰ ਆਲ ਜਿੱਦਾਂ ਅਸੀਂ ਸਾਹ ਲੈਂਦੇ ਹਾਂ, ਤੂੰ ਸਾਹ ਕਿੱਦਾਂ ਲੈਂਦਾ। ਇਹ ਜਿਹੜੀ ਵੀਡੀਓ ਹੈ ਅਸੀਂ ਅਗਲੇ ਵਿੱਚ ਅਸੀਂ ਸ਼ੋਅ ਕਰਾਂਗੇ। ਜੇ ਤੁਹਾਨੂੰ ਚੰਗੀ ਲੱਗੇ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਉਹਦੇ ਬੈਲ ਆਈਕਨ ਨੂੰ ਦਬਾਓ। Thank you.